ਮਹਾਰਾਜ। ਦੇਖੋ ਬਈ ਪ੍ਰੇਮੀ ਸੱਜਣੋ, ਕੋਈ ਗੱਲ ਬਕਾਇਆ ਨਹੀਂ ਰਹਿ ਗਈ ਜਿਹੜੀ ਕਿ ਤੁਹਾਨੂੰ ਪੂਰਬ ਵਕਤਿਆਂ ਨੇ ਨਾ ਕਹੀ ਹੋਵੇ। ਪਰ ਇੰਨੀ ਗੱਲ ਹੈ ਕਿ ਆਪਣੇ ਗੁਰੂਆਂ ਦੇ, ਪਰਮਾਤਮਾ ਦੇ ਗੁਣ ਗਾਉਂਦਿਆਂ ਨਾ ਗਾਉਣ ਵਾਲਾ ਥੱਕਦਾ ਹੈ, ਨਾ ਸੁਣਨ ਵਾਲਾ ਥੱਕਦਾ ਹੈ। ਅਗਰ ਗਾਉਣ ਵਾਲਾ ਥੱਕ ਜਾਂਦਾ ਤਾਂ ਉਹ ਵੀ ਪੂਰਾ ਪ੍ਰੇਮੀ ਨਹੀਂ ਹੈ, ਅਗਰ ਸੁਣਨ ਵਾਲੇ ਥੱਕ ਜਾਂਦੇ ਤਾਂ ਉਹ ਵੀ ਪੂਰੇ ਪ੍ਰੇਮੀ ਹੈ। ਉਹ ਤਾਂ ਬਾਹਰੋਂ ਬਾਹਰ ਦੇਖਦਾ ਕਿ ਕੋਈ ਹੋਰ ਕਹੇ, ਕੋਈ ਹੋਰ ਕਹੇ, ਔਰ ਨਹੀਂ ਕਹਿੰਦਾ ਤਾਂ ਅਗਲਾ ਕਹਿੰਦਾ ਹੋਵੇ ਤੂੰ ਹੋਰ ਦੱਸ, ਗਾਹਾਂ ਦੀ ਗੱਲ ਹੋਰ ਦੱਸ ਬਈ। ਅਸੀਂ ਜਿਤਨੇ ਵੀ ਹਾਂਗੇ, ਅਸੀਂ ਬੰਦੀ ਛੋੜ ਦੇ ਚਰਨਾਂ ਵਿੱਚ ਆਏ ਵੀ ਹਾਂਗੇ। ਉਹਨਾਂ ਨੇ ਸਾਲ ਭਰ ਸਾਡੀ ਰਾਖੀ ਕੀਤੀ ਹੈ, ਸਾਡੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ ਨੇ। ਸਾਡੇ ਜਿਤਨੇ ਵੀ ਉਹਨਾਂ ਦੇ ਅੱਗੇ ਕੋਈ ਸਵਾਲ ਥੇ, ਉਹ ਸਾਰੇ ਪੂਰੇ ਕੀਤੇ ਨੇ। ਅਸੀਂ ਉਹਨਾਂ ਦੀ ਹਾਜ਼ਰੀ ਦੇਣ ਵਾਸਤੇ ਆਏ ਹਾਂ। ਜਿਨ੍ਹਾਂ ਲੋਕਾਂ ਦੇ ਅਧੂਰੇ ਕੰਮ ਰਹਿ ਜਾਂਦੇ, ਉਹ ਨਹੀਂ ਪੀਰਾਂ ਕੋਲ ਆਇਆ ਕਰਦੇ, ਪੀਰਾਂ ਪੀਰਾਂ ਕੋਲ ਨਹੀਂ ਆਉਂਦੇ ਹਨ। ਤੁਸੀਂ ਜਿਤਨੇ ਵੀ ਆਏ ਹੋ, ਤੁਹਾਡੀਆਂ ਸਭ ਦੀਆਂ ਮਨ ਦੀਆਂ ਆਸ਼ਾਂ ਬੰਦੀ ਛੋੜ ਨੇ ਪੂਰੀਆਂ ਕੀਤੀਆਂ ਨੇ। ਤੁਸੀਂ ਉਹਨਾਂ ਦੀ ਹਾਜ਼ਰੀ ਦੇਣ ਵਾਸਤੇ ਆਏ, ਉਹਨਾਂ ਨੂੰ ਪ੍ਰਸੰਨ ਕਰਨ ਵਾਸਤੇ ਆਏ ਹੋ, ਕਿਉਂਕਿ ਅਸੀਂ ਉਹਨਾਂ ਦੇ ਕਹਿਣੇ ਦੇ ਮੁਤਾਬਕ ਆਪਣੇ ਜੀਵਨ ਨੂੰ ਬਤੀਤ ਨਹੀਂ ਕਰਦੇ। ਕਦੇ ਕਦੇ ਜਿਹੜੇ ਪੀਰ ਫਕੀਰ ਹੋਇਆ ਹੁੰਦੇ ਨੇ, ਇਹ ਕਦੇ ਨਾਰਾਜ਼ ਵੀ ਹੋ ਜਾਂਦੇ ਹਨ। ਫਿਰ ਇਹਨਾਂ ਦੇ ਦਿਨ ਰੱਖੇ ਵੀ ਹੁੰਦੇ ਹਨ ਇਹਨਾਂ ਨੂੰ ਪ੍ਰਸੰਨ ਕਰਨ ਵਾਸਤੇ। ਉਹ ਤਾਂ ਜਿਹੜੀ ਮੈਂ ਗੱਲ ਤੁਹਾਨੂੰ ਕਹੀ ਬਈ ਤੁਹਾਨੂੰ ਛੁੱਟੀ ਦੇ ਦੇਣੀ ਚਾਹੀਦੀ ਹੈ, ਇਹ ਨਹੀਂ ਗੱਲ ਹੈ। ਵੈਸੇ ਤਾਂ ਜਾਗਰਣ ਕਰਨਾ ਚਾਹੀਦਾ ਹੈ, ਪ੍ਰਾਰਥਨਾ ਕਰਨੀਆਂ ਚਾਹੀਦੀਆਂ ਨੇ ਆਪਣੀਆਂ ਆਪਣੀਆਂ, ਜਿਹਨਾਂ ਜਿਹਨਾਂ ਨੂੰ ਕੁਛ ਆਉਂਦਾ ਕਹਿਣਾ ਬੋਲਣਾ, ਜਿਹਨੂੰ ਨਹੀਂ ਆਉਂਦਾ ਉਹਨਾਂ ਨੂੰ ਸੁਣਨਾ ਚਾਹੀਦਾ ਹੈ। ਜੇ ਅਸੀਂ ਆਪਣੇ ਪੀਰ ਨੂੰ ਮਨਾ ਲਵਾਂਗੇ ਤਾਂ ਰੱਬ ਤਾਂ ਮੰਨਿਆ ਮਨਾਇਆ ਹੈ। ਰੁੱਠਿਆ ਮੰਨ ਜਾਏ ਪੀਰ ਜਿਹਦਾ, ਉਹਨੂੰ ਰੱਬ ਦੇ ਮਨਾਣੇ ਦੀ ਲੋੜ ਕੀ ਹੈ? ਜਿਨ੍ਹਾਂ ਦੇ ਪੀਰ ਮੰਨ ਜਾਂਦੇ ਨੇ, ਉਹਨਾਂ ਨੂੰ ਰੱਬ ਦੇ ਮਨਾਉਣ ਦੀ ਲੋੜ ਨਹੀਂ ਪੈਂਦੀ ਹੈ। ਅਸੀਂ ਆਏ ਵੀ ਤਾਂ ਇਸ ਕਰਕੇ ਹਾਂ ਸਾਰੇ। ਪਰ ਜਿਹੜਾ ਮੇਰਾ ਬੋਲਣਾ ਹੈ, ਮੈਨੂੰ ਆਪਣਾ ਹੀ ਬੋਲ ਨਹੀਂ ਚੰਗਾ ਲੱਗਦਾ, ਮੈਂ ਮੈਂ ਕਿਆ ਬੋਲਦਾ ਹਾਂ, ਕੁਛ ਕਹਿਣਾ ਚਾਹੁੰਦਾ, ਕਿਹਾ ਕੁਛ ਹੋਰ ਜਾਂਦਾ ਹੈ। ਤੇ ਇਹ ਜਿਹੜਾ ਕੁਛ ਤੁਹਾਨੂੰ ਇਹਨਾਂ ਸੱਜਣਾ ਨੇ ਸੁਣਾਇਆ, ਅਜਾ ਹੋਰ ਬਹੁਤ ਸਾਰੇ ਸੁਣਾਉਣ ਵਾਲੇ ਹਨਗੇ। ਰੱਬ ਦੇ ਬੋਲ ਸੁਣਦਿਆਂ, ਗੁਰੂ ਲੋਕਾਂ ਦੇ ਬੋਲ ਸੁਣਦਿਆਂ ਅਕਲਾਣਾ ਨਹੀਂ ਚਾਹੀਦਾ। ਬੋਲੋ ਸਤਿਗੁਰਦੇਵ ਕੀ ਜੈ। ਮੈਨੂੰ ਤਾਂ ਹੁਣ ਆਹੇ ਪਤਾ ਨਹੀਂ ਵੀ ਮੈਨੂੰ ਲਿਆਏ ਕਾਹਨੂੰ ਨੇ।
ਕਿਆ ਕਹਿਣਾ, ਬੋਲੋ। ਇਹ ਗੁਰੂ ਲੋਕ ਜਿਹੜੇ ਹੁੰਦੇ ਛੋਟੀ ਜਿਹੀ ਗੱਲ ਤੇ ਵੀ ਨਾਰਾਜ਼ ਹੋ ਜਾਇਆ ਕਰਦੇ ਨੇ। ਅਸੀਂ ਇਹਨਾਂ ਨੂੰ ਖੁਸ਼ ਕਰਨ ਵਾਸਤੇ, ਪ੍ਰਸੰਨ ਕਰਨ ਵਾਸਤੇ ਆਏ ਹਾਂ, ਪ੍ਰਾਰਥਨਾ ਕਰਨ ਵਾਸਤੇ ਆਏ ਹਾਂ। ਕੋਈ ਜੋ ਕੁਛ ਅਸੀਂ ਮੰਗਦੇ ਇਹ ਕੋਈ ਕਮੀ ਨਹੀਂ। ਇਹ ਤੁਸੀਂ ਕਲਪ ਵ੍ਰਿਕਸ਼ ਦੇ ਥੱਲੇ ਬੈਠੇ ਹੋ। ਕਲਪ ਵ੍ਰਿਕਸ਼ ਦੇ ਥੱਲੇ ਜਿੱਦਾਂ ਦੀ ਅੰਦਰ ਮਨ ਦੇ ਭਾਵਨਾ ਕਲਪਨਾ ਕਰਦਾ, ਉਹ ਹੀ ਗੁਰੂ ਲੋਕ ਪੂਰੀ ਕਰ ਦਿੰਦੇ ਹਨ। ਅਸੀਂ ਤਾਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਆਏ ਹਾਂ। ਹੁਣ ਜਾਂ ਤਾਂ ਤੁਸੀਂ ਦੱਸ ਦਿਓ ਵੀ ਤੁਸੀਂ ਇਹ ਕਹਿ ਦਿਓ ਤਾਂ ਮੈਂ ਉੱਦਾਂ ਕਹਿ ਦਿੰਦਾ ਹਾਂ। ਜੇ ਸਾਲ ਬਾਅਦੋਂ ਵੀ ਗੁਰੂਆਂ ਨੂੰ ਨਹੀਂ ਮਨਾਉਂਦਾ ਹੈ ਤਾਂ ਫਿਰ ਗੱਲ ਸੂਤ ਨਹੀਂ ਰਹਿੰਦੀ। ਜੇ ਗੁਰੂ ਲੋਕ ਰੁੱਠ ਜਾਣ ਤਾਂ ਫਿਰ ਪਰਮਾਤਮਾ ਵੀ ਕੁਛ ਨਹੀਂ ਕਰ ਸਕਦਾ ਹੈ। ਪਰਮਾਤਮਾ ਰੁੱਠ ਜਾਵੇ ਤਾਂ ਗੁਰੂ ਲੋਕ ਮਦਦ ਕਰਦਿਆ ਕਰਦੇ ਹਨ। ਕਬੀਰਾ ਉਹ ਨਰ ਅੰਧ ਹੈ। ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰਾ ਉਹ ਨਰ ਅੰਧ ਹੈ ਜੋ ਗੁਰ ਕੋ ਕਹਤੇ ਔਰ। ਕਬੀਰਾ ਉਹ ਨਰ ਅੰਧ ਹੈ ਜੋ ਗੁਰ ਕੋ ਕਹਤੇ ਔਰ, ਗੁਰੂ ਹਰੀ ਰੂਠੇ ਗੁਰੂ ਠੌਰ ਹੈ, ਗੁਰੂ ਰੂਠੇ ਨਹੀਂ ਠੌਰ। ਕਹਿੰਦੇ ਰੱਬ ਰੁੱਠ ਜਾਵੇ ਤਾਂ ਗੁਰੂ ਲੋਕ ਉਹਦਾ ਸਹਾਰਾ ਬਣ ਜਾਂਦੇ ਹਨ। ਜੇ ਗੁਰੂ ਰੁੱਠ ਜਾਵੇ ਤਾਂ ਰੱਬ ਵੀ ਸਹਾਰਾ ਨਹੀਂ ਬਣਦਾ ਹੈ। ਗੁਰੂ ਲੋਕਾਂ ਵਾਲਿਆਂ ਨੂੰ ਵੀ ਥੋੜਾ ਜਿਹਾ ਵਿਚਾਰ ਦੇ ਨਾਲ ਜੀਵਨ ਬਤੀਤ ਕਰਨਾ ਚਾਹੀਦਾ ਹੈ। ਛੋਟੀ ਜਿਹੀ ਗੱਲ ਤੇ ਰੁੱਠ ਜਾਂਦੇ ਹਨ, ਅਗਲੇ ਦੇ ਹਿਰਦੇ ਦੀ ਗੱਲ ਨੂੰ ਦੇਖ ਕੇ ਹੀ ਰੁੱਠ ਜਾਂਦੇ ਹਨ। ਜੇ ਬਾਹਰ ਸਾਹਮਣੇ ਕੋਈ ਕਿਰਿਆ ਉਲਟੀ ਸੁਲਟੀ ਕਰ ਦੇਵੇ ਫਿਰ ਤਾਂ ਬਹੁਤ ਬੜੀ ਗੱਲ ਹੈ। ਹਿਰਦੇ ਦੀ ਗੱਲ ਨੂੰ ਜਾਣ ਕੇ ਵੀ ਗੁਰੂ ਲੋਕ ਜਿਹੜੇ ਉਹ ਨਾਰਾਜ਼ ਹੋ ਜਾਇਆ ਕਰਦੇ ਹਨ। ਨਹੀਂ ਤਾਂ ਜਿਨ੍ਹਾਂ ਦੇ ਗੁਰੂ ਪਹਿਲਾਂ ਕਿਤੇ ਰੁੱਠੇ ਉਹਨਾਂ ਤੇ ਪੁੱਛ ਕੇ ਦੇਖੋ ਉਹਨਾਂ ਦੀਆਂ ਕਿਆ ਗਤੀਆਂ ਹੋਈਆਂ। ਬੋਲੋ ਬੰਦੀ ਛੋੜ ਮਹਾਰਾਜ, ਤੁਸੀਂ ਐ ਤਾਂ ਕਹਿ ਦੋ ਵੀ ਐ ਕਰੋ, ਕੁਛ ਕਹੋ, ਮੈਨੂੰ ਚੇਤਾ ਤਾਂ ਕਰਾਓ ਬਈ। ਬੁੱਲੇ ਸ਼ਾਹ ਦਾ ਗੁਰੂ ਰੁੱਠ ਗਿਆ ਤਾਂ ਸਾਲ ਬਾਅਦ ਉਹ ਇਕੱਠੇ ਹੋ ਕੇ ਉਹਨਾਂ ਦੇ ਗੁਣ ਗਾਣ ਦਾ ਆਹੀ ਮਤਲਬ ਹੈ ਕਿ ਉਹਨਾਂ ਤੇ ਭੁੱਲਾਂ ਬਖਸ਼ਾਵਣੀਆਂ।
ਛੋਟੀ ਜਿਹੀ ਗੱਲ ਪਿੱਛੇ ਹੀ ਬੁੱਲ੍ਹੇ ਸ਼ਾਹ ਦਾ ਗੁਰੂ ਦਾ ਵਿਗਾੜ ਪੈ ਗਿਆ ਥਾ। ਪਹਿਲੇ ਤਾਂ ਬੁੱਲ੍ਹੇ ਸ਼ਾਹ ਦੇ ਗੁਰੂ ਪਸੰਦ ਨਹੀਂ ਆਂਦਾ ਥਾ, ਜਿੱਦਾਂ ਦੇ ਅੱਜ ਲੋਕ ਤਰਕ ਤਰਕ ਵਾਲੇ ਹਨ। ਫਿਰ ਕਿਸੇ ਫਕੀਰ ਪਹੁੰਚੇ ਵੇ ਨੂੰ ਪੁੱਛਿਆ ਕਿ ਮੇਰੇ ਭਾਗ 'ਚ ਗੁਰੂ ਹੈ ਜਾਂ ਨਹੀਂ ਹੈ। ਉਹਨਾਂ ਨੇ ਤਰਕਾਲੀ ਪੁਰਸ਼ ਤੇ ਦੱਸਿਆ ਵੀ ਬੁੱਢਿਆ, ਤੇਰੇ ਭਾਗ 'ਚ ਗੁਰੂ ਤਾਂ ਬਈ ਬਹੁਤ ਕਰਨੀ ਵਾਲਾ ਹੈ। ਕਹਿੰਦੇ ਕਿੱਥੇ ਹੈ? ਉਹ ਜਿੱਥੇ ਹੈਗਾ ਉੱਥੇ ਦੱਸੋ। ਫਿਰ ਉਹ ਤਰਕਾਲੀ ਪੁਰਸ਼ ਤੇ ਕਹਿੰਦੇ ਤੇਰਾ ਗੁਰੂ ਲਾਹੌਰ ਵਿੱਚ ਨਿਵਾਸ ਕਰਦਾ ਹੈ। ਲਾਹੌਰ ਤਾਂ ਵੱਡਾ ਭਾਰਾ ਸ਼ਹਿਰ ਹੈ, ਮੈਂ ਉੱਥੇ ਕਿੱਥੇ ਟੋਲਾਂਗਾ, ਕੋਈ ਚਿੰਨ੍ਹ ਦੱਸੋ ਉਹਨਾਂ ਦਾ। ਉਹਨਾਂ ਨੇ ਕਿਹਾ ਉਹਦਾ ਨਾਂ ਅਨਾਇਤ ਖਾਂ ਫਕੀਰ ਹੈ। ਬੁੱਲ੍ਹੇ ਸ਼ਾਹ ਚਲਾ ਗਿਆ, ਲਾਹੌਰ ਦੇ ਵਿੱਚ ਜਾ ਕੇ ਪੁੱਛਿਆ ਬਈ ਅਨਾਇਤ ਖਾਂ ਫਕੀਰ ਕਿੱਥੇ ਨਿਵਾਸ ਕਰਦੇ ਨੇ? ਉਹਨਾਂ ਨੇ ਦੱਸਿਆ ਵੀ ਫਲਾਨੇ ਮਹੱਲੇ ਵਿੱਚ। ਬੁੱਲ੍ਹੇ ਸ਼ਾਹ ਨੇ ਸੋਚਿਆ ਵੀ ਜਿਹੜਾ ਮਹੱਲੇ ਵਿੱਚ ਵਸਦਾ ਹੈ ਉਹ, ਉਹ ਕੋਈ ਫਕੀਰ ਥੋੜ੍ਹਾ ਹੀ ਹੈ, ਉਹਦਾ ਤਾਂ ਕੋਈ ਸਥਾਨ ਦੱਸ ਦੇ। ਪਰ ਕਹਿੰਦਾ ਆ ਗਏ ਹਾਂ ਤਾਂ ਚੱਲ ਕੇ ਦੇਖਣਾ ਚਾਹੀਦਾ। ਜਦੋਂ ਘਰ ਤੇ ਗਏ, ਪੁੱਛਿਆ ਕਿੱਥੇ ਨੇ? ਕਹਿੰਦੇ ਖੇਤ 'ਚ ਭਾਈ ਕੰਮ ਕਰਦੇ ਹਨ। ਬੁੱਲ੍ਹੇ ਸ਼ਾਹ ਕਹਿੰਦਾ ਜਦੋਂ ਖੇਤ ਵਿੱਚ ਆ ਗਏ ਹਾਂ ਤਾਂ ਘਰ ਵਿੱਚ ਆ ਗਏ ਤਾਂ ਖੇਤ ਵੀ ਦੇਖ ਲੈਣਾ ਚਾਹੀਦਾ। ਤਾਂ ਅੱਗੇ ਕੀ ਹੁੰਦਾ ਤਾਂ ਉਹ ਗੱਠਿਆਂ ਦੀ ਪਨੀਰੀ ਪੱਟ ਕੇ ਲਾ ਰਹੇ ਥੇ ਤੇ ਬੁੱਲ੍ਹੇ ਸ਼ਾਹ ਦਾ ਉਹਨਾਂ ਨੂੰ ਨਮਸਕਾਰ ਸਲਾਮ ਕਰਨ ਨੂੰ ਵੀ ਚਿੱਤ ਨਹੀਂ ਕਰਦਾ। ਪਰ ਫਿਰ ਵੀ ਸੋਚਿਆ ਕਿ ਜਦ ਐਡੀ ਦੂਰੋਂ ਆਏ ਤਾਂ ਸਲਾਮ ਤਾਂ ਕਰਨਾ ਹੀ ਚਾਹੀਦਾ। ਨਮਸਕਾਰ ਕੀਤਾ। ਉਹਨਾਂ ਨੇ ਇਸ ਤੱਕ ਉੱਪਰ ਨਿਗਾਹ ਚੱਕ ਕੇ ਦੇਖਿਆ, ਪਹਿਲੇ ਹੀ ਨਿਸ਼ਾਨਾ ਮਾਰਿਆ, ਜਿਹੜੀ ਜਿਕਣ ਕਿਆ ਕਰਦੇ ਵੀ ਗੋਲੀ ਪਾਰ ਹੋ ਜਾਂਦੀ ਹੈ। ਕਹਿੰਦੇ ਬੁੱਲ੍ਹਿਆ, ਬਿਨਾਂ ਪੁੱਛੇ ਤੇ ਨਾਂ ਦੱਸ ਦਿੱਤਾ ਵੀ ਤੇਰਾ ਨਾਂ ਕੀ ਹੈ। ਬੁੱਲ੍ਹਿਆ, ਮਨ ਦਾ ਕੀ ਸਮਝਾਉਣਾ, ਇਧਰੋਂ ਪੱਟਣਾ ਤੇ ਇੱਧਰ ਲਾਣਾ। ਬੁੱਲ੍ਹਾ ਡੰਡੇ ਵਾਂਗੂ ਡੰਡਵਤ ਕਰਕੇ ਚਰਨਾਂ ਤੇ ਗਿਰਿਆ। ਉਹਦੀਆਂ ਦੋ ਹੀ ਗੱਲਾਂ ਦੱਸ ਦਿੱਤੀਆਂ ਵੀ ਤੇਰਾ ਨਾਂ ਬੁੱਲ੍ਹਾ ਹੈ ਔਰ ਤੂੰ ਪਰੇਸ਼ਾਨ ਹੈ, ਤੇਰੇ ਚਿੱਤ ਨੂੰ ਸ਼ਾਂਤੀ ਨਹੀਂ ਹੈ। ਇਹ ਤਾਂ ਛੋਟੀ ਜਿਹੀ ਗੱਲ ਹੈ। ਜਿੱਕਣਾ ਮੈਂ ਪਨੀਰੀ ਨੂੰ ਪੱਟ ਕੇ ਇੱਧਰੋਂ ਇੱਧਰ ਲਾਉਂਦਾ ਹਾਂ, ਇਹ ਐਡੇ ਬਾਲ ਬਣ ਗਏ, ਐਡੇ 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 ਵੱਡੇ ਕਿਲੋ ਕਿਲੋ ਦੇ ਗੱਠੇ ਬਣ ਜਾਣੇ ਨੇ। ਬੁੱਲ੍ਹੇ ਸ਼ਾਹ ਦੇ ਚਰਨਾਂ, ਬੁੱਲ੍ਹੇ ਸ਼ਾਹ ਚਰਨਾਂ ਤੇ ਡਿੱਗ ਪਿਆ। ਉਹਨੇ ਪਿੱਠ ਤੇ ਹੱਥ ਮਾਰਿਆ, ਯਾਨੀ ਐ ਸਮਝ ਲਓ ਕਿ ਕਹਿਣ ਵਾਲੇ ਕਹਿੰਦੇ ਨੇਗੇ ਜਾਂ ਪਿੱਠ ਪਰ ਹੱਥ ਮਾਰਿਆ, ਬੁੱਲ੍ਹੇ ਸ਼ਾਹ ਦੇ ਅੰਦਰ ਚੌਂਹਠ ਪ੍ਰਕਾਰ ਦੀ ਵਿੱਦਿਆ ਪ੍ਰਗਟ ਹੋ ਗਈ। ਵਿਦਵਾਨਾਂ ਨੇ ਚੌਂਹਠ ਪ੍ਰਕਾਰ ਦੀ ਵਿੱਦਿਆ ਦੱਸੀ ਹੈ। ਬੁੱਲ੍ਹੇ ਸ਼ਾਹ ਨੂੰ ਕੜਾ ਬੜਾ ਮੁਸ਼ਕਲ ਨਾਲ ਖੜਾ ਕੀਤਾ, ਸਮਝਾਇਆ, ਕਹਿੰਦੇ ਹੁਣ ਤੂੰ ਖੁਦਾ ਦਾ ਦੁਨੀਆ ਦੇ ਵਿੱਚ ਪ੍ਰਚਾਰ ਕਰ, ਫਸੇ ਹੋਏ ਲੋਕਾਂ ਨੂੰ ਛਡਾ ਬਈ। ਇਹ ਅਸੀਂ ਤੁਸੀਂ ਸਾਰੇ ਫਸੇ ਹੋਏ ਹਾਂ, ਇਹਨਾਂ ਨੂੰ ਉਹ ਛਡਾ ਸਕਦਾ ਜਿਹੜਾ ਆਪ ਛੁੱਟਿਆ ਵਾ ਹੋਵੇ। ਜੇਕਰ ਕੋਈ ਚਿੱਕੜ ਦੇ ਵਿੱਚ ਖੁੱਭਿਆ ਵਾ ਹੋਵੇ, ਉਹ ਦੁਹਾਈ ਪਾਉਂਦਾ ਮੈਨੂੰ ਕੱਢੋ, ਉਹਨੂੰ ਕੌਣ ਆਦਮੀ ਕੱਢੂਗਾ? ਖੋਬੇ ਦੇ ਵਿੱਚ ਖੋਬੇ ਬੇਨੋ ਕੌਣ ਆਦਮੀ ਕੱਢ ਸਕਦਾ ਹੈ? ਬੋਲਦੇ ਕਿਉਂ ਨਹੀਂ? ਮਹਾਤਮਾ ਜਿਹੜਾ ਪਹਿਲੇ ਆਪ ਖੁੱਭੂਗਾ ਉਹਦੇ ਵਿੱਚ, ਜਿਹੜਾ ਆਪਣੇ ਪ੍ਰਾਣਾਂ ਦਾ ਬਲੀਦਾਨ ਦੇਊਗਾ, ਉਹ ਉਹਨੂੰ ਕੱਢੂਗਾ। ਇਸੀ ਤਰ੍ਹਾਂ ਜਿਹੜੇ ਲੋਕ ਅਸੀਂ ਤੁਸੀਂ ਫਸੇ ਹੋਏ ਹਾਂ, ਸਾਨੂੰ ਇਹਨਾਂ ਗੁਰੂ ਲੋਕਾਂ ਨੇ ਕੱਢਿਆ ਹੈ। ਇਹ ਸਾਨੂੰ ਇੱਥੇ ਇਕੱਠੇ ਹੋਣ ਦਾ ਮੌਕਾ ਇਹਨਾਂ ਨੇ ਦਿੱਤਾ ਹੈ। ਅਸੀਂ ਵੀ ਚਿੱਕੜ ਦੇ ਵਿੱਚ ਖੁੱਭੇ ਬੈਠੇ, ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ, ਬਾਰੰਬਾਰ ਇਹਨਾਂ ਨੂੰ ਨਮਸਕਾਰ ਕਰਨੀ ਚਾਹੀਦੀ ਹੈ, ਬਾਰੰਬਾਰ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਵੀ ਸਾਨੂੰ ਚਿੱਕੜ ਦੇ ਵਿੱਚ ਫਸਿਆਂ ਨੂੰ ਇਹਨਾਂ ਨੇ ਇਹਨਾਂ ਜੰਗਲਾਂ ਦੀਆਂ ਚਰਨਾਂ ਦੇ ਵਿੱਚ ਕੰਕਰੀਆਂ ਗਾਹ ਕੇ ਸਾਨੂੰ ਕੱਢਿਆ ਹੈ। ਸਾਡੇ ਵਾਸਤੇ ਇੱਕ ਦਿਨ ਜਾਂ ਦੋ ਦਿਨ ਸਾਲ ਵਿੱਚ ਇਹਨਾਂ ਦੀ ਹਾਜ਼ਰੀ ਦੇ ਦੇਣੀ ਕੋਈ ਵੱਡੀ ਗੱਲ ਨਹੀਂ ਹੈ। ਇਹ ਸਾਨੂੰ ਆਪਣੇ ਵਰਗਾ ਹੀ ਬਣਾਉਣ ਨੂੰ ਚਾਹੁੰਦੇ ਨੇ, ਪਰ ਤਦ ਹੈ ਜੇ ਉਹਨਾਂ ਦੇ ਕਹੇ ਦੇ ਉੱਪਰ ਵਿਸ਼ਵਾਸ ਕਰਾਂਗੇ। ਲੋਕ ਬਹੁਤੇ ਪੁੱਛਦੇ ਇਹਨੂੰ ਵੀ ਗੁਰੂ ਲੋਕਾਂ ਦੀ ਸੇਵਾ ਕਿਆ ਕਰਨੀ ਚਾਹੀਦੀ ਹੈ, ਕਿਹੜੀ ਸੇਵਾ ਤੇ ਪ੍ਰਸੰਨ ਹੁੰਦੇ ਨੇ। ਗੂ ਔਰ ਰੂ ਦੋ ਅਕਸ਼ਰ ਹਨ। ਰੂ ਨਾਮ ਹੈ ਰੋਸ਼ਨੀ ਦਾ, ਗੂ ਨਾਮ ਹੈ ਅੰਧੇਰੇ ਦਾ। ਜਿਹੜੇ ਆਪਣੀ ਦਿਵ ਦ੍ਰਿਸ਼ਟੀ ਦੇ ਨਾਲ ਸ਼ਿਸ਼ ਦੇ ਅਗਿਆਨ ਨੂੰ ਦੂਰ ਕਰ ਦੇਣ, ਪਰਦੇ ਨੂੰ ਫਾੜ ਦੇਣ, ਉਹ ਗੁਰੂ ਕਹਿਲਾਉਣ ਦੇ ਹੱਕਦਾਰ ਹੁੰਦੇ ਨੇ। ਉਹਨਾਂ ਲੋਕਾਂ ਨੇ ਸਾਡੇ ਉੱਪਰ ਬੜਾ ਰਹਿਮ ਕੀਤਾ ਵਾ ਜਿਨ੍ਹਾਂ ਦੇ ਚਰਨਾਂ ਵਿੱਚ ਅਸੀਂ ਬੈਠੇ ਹਾਂ। ਇਹ ਉਹਨਾਂ ਦੀ ਮਿਹਰਬਾਨੀ ਦਾ ਹੀ ਫਲ ਹੈ। ਬੁੱਲ੍ਹੇ ਸ਼ਾਹ ਨੂੰ ਕਹਤਾ ਤੂੰ ਖੁਦਾ ਦਾ ਪ੍ਰਚਾਰ ਕਰ, ਜਿਹੜੇ ਫਸੇ ਹੋਏ ਲੋਕ ਉਹਨਾਂ ਨੂੰ ਛਡਾ ਬਈ। ਬੁੱਲ੍ਹੇ ਸ਼ਾਹ ਦੁਨੀਆ ਵਿੱਚ ਪ੍ਰਚਾਰ ਕਰਨ ਲੱਗਾ, ਲੱਖੋਂ ਸੇਵਕ ਸੇਵਕ ਬਣ ਗਏ। ਇੱਕ ਦਿਨ ਗੁਰੂ ਲੋਕਾਂ ਦੇ ਚਿੱਤ ਦੇ ਵਿੱਚ ਆਇਆ ਵੀ ਬੁੱਲ੍ਹੇ ਸ਼ਾਹ ਦੀ ਖਿਆਤੀ ਤਾਂ ਬਹੁਤ ਹੋ ਗਈ ਹੈ, ਵੀ ਦੇਖਣਾ ਚਾਹੀਦਾ ਹੈ ਵੀ ਉਹ ਕਿੱਥੇ ਕੁ ਪਹੁੰਚ ਗਿਆ ਹੈ।
ਉਹ ਆਪਣੇ ਉਹ ਸਿਰ ਦੇ ਉੱਪਰ ਗੱਠੇ ਰੱਖ ਕੇ, ਹੱਥ 'ਚ ਹੁੱਕੂ ਜਿਹਾ ਫੜ ਕੇ, ਜਿੱਥੇ ਬੁੱਲ੍ਹੇ ਸ਼ਾਹ ਹਜ਼ਾਰਾਂ ਹੀ ਆਦਮੀ ਬੈਠੇ ਪ੍ਰਚਾਰ ਕਰਦਾ ਥਾ, ਉਸ ਪਾਸੇ ਨੂੰ ਚਲੇ ਗਏ। ਜੇ ਕੋਲੋਂ ਸਾਹਮਣੇ ਤੇ ਆਂਦਾ ਹੋਵੇ ਤਾਂ ਉਹ ਇੱਧਰ ਨੂੰ ਮੂੰਹ ਥਾ, ਤਾਂ ਸਾਹਮਣੇ ਤੇ ਉਹ ਨਿਕਲੇ ਤੇ ਇੱਕ ਦੂਏ ਨੇ ਪਛਾਣ ਲਿਆ। ਉਹਨਾਂ ਨੇ ਤਾਂ ਸਮਝ ਲਿਆ ਵੀ ਮੇਰੇ ਗੁਰੂ ਆ ਰਹੇ ਨੇ। ਉਹਨਾਂ ਨੇ ਦੇਖ ਲਿਆ ਕਿ ਮੇਰਾ ਸ਼ਿਸ਼ ਪ੍ਰਚਾਰ ਕਰ ਰਿਹਾ। ਚਾਰੋਂ ਨੈਣ ਟਕਰਾ ਗਏ। ਤਾਂ ਬੁੱਲ੍ਹੇ ਸ਼ਾਹ ਸੋਚਦਾ ਵੀ ਜੇ ਮੈਂ ਉੱਠ ਕੇ ਹੁਣ ਇਹਨਾਂ ਨੂੰ ਪ੍ਰਣਾਮ ਕਰਾਂਗਾ, ਮੈਂ ਕਹਤਾ ਜੇ ਰੁੱਠਦੇ ਤਾਂ ਛੋਟੀ ਗੱਲ ਤੇ ਰੁੱਠ ਜਾਂਦੇ ਨੇ, ਤੇ ਲੋਕ ਮੇਰੀ ਹਾਸੀ ਕਰਨਗੇ ਵੀ ਇਹਦਾ ਗੁਰੂ ਆਹ ਜਿਹੜਾ ਗੱਠੇ ਵੇਚਦਾ ਫਿਰਦਾ। ਜੇ ਨਹੀਂ ਉੱਠ ਕੇ ਕਰਦਾ ਹਾਂ ਤਾਂ ਗੁਰੂ ਨੇ ਵਿਗੜ ਜਾਣਾ, ਗੱਲ ਤਾਂ ਬਈ ਪੱਲਿਓਂ ਫਸ ਗਈ। ਫਿਰ ਬੁੱਲ੍ਹੇ ਸ਼ਾਹ ਨੇ ਮਨ ਦਾ ਫੈਸਲਾ ਕਰ ਲਿਆ ਵੀ ਇੰਨੇ ਲੱਖਾਂ ਆਦਮੀਆਂ ਨੂੰ ਕਿਵੇਂ ਮਨਾਵਾਂਗਾ ਕੱਲੇ ਕੱਲੇ ਨੂੰ, ਗੁਰੂ ਨੂੰ ਤਾਂ ਰਾਤ ਨੂੰ ਜਾ ਕੇ ਪੈਰ ਪੂਰ ਫੜ ਕੇ ਮਿੰਨਤਾਂ ਮੁੰਨਤਾਂ ਕਰਕੇ ਮਨਾ ਲਵਾਂਗਾ। ਉਹ ਐਂ ਗੱਲ ਕਰਦਿਆਂ ਕਰਦਿਆਂ ਸਾਹਮਣੇ ਦੂਏ ਪਾਸੇ ਨੂੰ ਮੂੰਹ ਕਰ ਲਿਆ। ਗੁਰੂ ਜਾਚ ਗਿਆ ਬਈ ਲੈ ਬਈ ਗੱਲ ਤਾਂ ਵਿਗੜ ਗਈ, ਤਾਂ ਮੂੰਹ ਦੂਏ ਪਾਸੇ ਨੂੰ ਕਰ ਲਿਆ। ਉਹਨੇ ਮੂੰਹ ਕੀਤਾ, ਉਹ ਦੂਏ ਪਾਸੇ ਨੂੰ ਗਲੀ ਨੂੰ ਦੂਈ ਨੂੰ ਪੈ ਗਏ ਪੈ ਗਏ। ਉਹ ਕਹਿੰਦੇ ਥੋੜਾ ਜਿਹਾ ਤੇਰੇ ਵਿੱਚ ਕੱਚ ਰਹਿ ਗਿਆ, ਵਿੱਦਿਆ ਛੁਪਾ ਕੇ ਤੇਰਾ ਗੁਰੂ ਲੈ ਗਿਆ। ਉਹ ਜਿਹੜੀ ਗੱਲ ਬੁੱਲ੍ਹੇ ਸ਼ਾਹ ਕਰ ਰਿਹਾ ਥਾ ਉਹਦੇ ਦਿਮਾਗ 'ਚ ਨਹੀਂ ਰਹੀ ਹੈ। ਮੂਰਖਾਂ ਵਰਗਾ ਬੁੱਲ੍ਹਾ ਬਣ ਗਿਆ। ਬੜੀ ਕੋਸ਼ਿਸ਼ ਕੀਤੀ ਬੁੱਲ੍ਹੇ ਨੇ, ਮੈਂ ਉਸੇ ਪ੍ਰਸੰਗ ਨੂੰ ਅੱਗੇ ਚਲਾਵਾਂ, ਉਹ ਪ੍ਰਸੰਗ ਹੀ ਨਹੀਂ ਯਾਦ ਰਿਹਾ। ਆਖਰ ਬੁੱਲ੍ਹੇ ਸ਼ਾਹ ਨੂੰ ਇਹ ਕਹਿਣਾ ਪੈ ਗਿਆ ਵੀ ਅੱਜ ਦਾ ਪ੍ਰਸੰਗ ਤਾਂ ਇੱਥੇ ਖਤਮ ਹੋਇਆ ਬਈ, ਅੱਗੇ ਖੁਦਾ ਮੌਕਾ ਕਦੇ ਦੇਵੇਗਾ ਤਾਂ ਫੇਰ ਗੱਲ ਕਰਾਂਗੇ। ਬੁੱਲ੍ਹੇ ਸ਼ਾਹ ਨੇ ਉੱਥੋਂ ਆਪਣੀ ਗੋਦੜੀ ਚੱਕੀ, ਚੱਕ ਕੇ ਕੁਟੀਆ ਤੇ ਆ ਗਿਆ। ਮੂਰਖਾਂ ਵਰਗੀ ਆਦਤ ਬਣਦੀ ਚਲੀ ਗਈ। ਗੁਰੂ ਦੇ ਕੋਲ ਜਾਂਦਾ, ਨਮਸਕਾਰ ਕਰ ਦਿੰਦੇ ਹੈਗਾ, ਉਹ ਹੱਸ ਪੈਂਦੇ ਅੱਗਿਓਂ। ਸਾਰੀ ਸਾਰੀ ਰਾਤ ਪੈਰ ਘੁੱਟੀ ਜਾਂਦਾ ਬੁੱਲ੍ਹੇ ਸ਼ਾਹ। ਜਾਂ ਪੈਰ ਘੁੱਟਦਾ ਤਾਂ ਉਹ ਵੱਖ ਲੈਣ ਲੱਗੇ। ਇਨਾਇਤ ਖਾਂ ਕਹਿੰਦਾ, ਭਈਆ ਬੁੱਲ੍ਹਿਆ ਤੂੰ ਤਾਂ ਖੁਦਾ ਵਰਗਾ ਬੰਦਾ ਹੈ, ਤੂੰ ਜਾ ਕੇ ਆਰਾਮ ਕਰ। ਆਰਾਮ ਕੀ ਕਰਨਾ ਤੇ ਉਹ ਤਾਂ ਸੁੱਕ ਕੇ ਲੱਕੜੀ ਵਰਗਾ ਹੋ ਗਿਆ। ਫਿਰ ਉਹਨੂੰ ਕੋਈ ਫਕੀਰ ਮਿਲਿਆ, ਬੁੱਲ੍ਹਿਆ ਕੀ ਹੋ ਗਿਆ ਤੈਨੂੰ? ਕਹਿੰਦਾ ਆ ਤੁਸੀਂ ਹੁਣ ਗਾਂ ਦਿੱਤੇ ਨਾ ਵੈਦ ਰੋਗੀਆਂ ਦਾ, ਵੀ ਇਹ ਸਹੁਰਾ ਰੋਗੇ ਏਦਾਂ ਦਾ ਹੈ, ਆਉਂਦੇ ਪਛਾਣਨ ਦਾ ਰੋਗੇ ਨਹੀਂ ਹੈ। ਉਹ ਕਹਿੰਦੇ ਮੈਨੂੰ ਤਾਂ ਕੋਈ ਬਿਮਾਰੀ ਲੱਗ ਗਈ। ਕਹਿੰਦੇ ਕੋਈ ਇਲਾਜ? ਕਹਿੰਦੇ ਕੋਈ ਇਲਾਜ ਹੈ ਨਹੀਂ। ਕਹਿ ਕੁਛ ਕਹਤੇ ਜਿੱਥੇ ਇਲਾਜ ਹੈ ਉਹ ਡਾਕਟਰ ਮੇਰੀ ਗੱਲ ਨਹੀਂ ਮੰਨਦਾ। ਕੀ ਹੋ ਗਿਆ? ਕਹਿੰਦਾ ਮੈਂ ਤਾਂ ਗੁਰੂ ਨਾਰਾਜ਼ ਹੋ ਗਏ। ਕਹਿੰਦੇ ਤੂੰ ਫਿਰ ਤੈਨੂੰ ਅਕਲ ਹੀ ਨਹੀਂ, ਤੂੰ ਗੁਰੂ ਨੂੰ ਪ੍ਰਸੰਨ ਨਹੀਂ ਕਰ ਸਕਦਾ ਹੈ।
ਬੁੱਲੇ ਸ਼ਾਹ ਕਹਿੰਦਾ ਵੀ ਮੈਨੂੰ ਅਕਲ ਤਾਂ ਮੈਨੂੰ ਅਜੇ ਵੀ ਬਹੁਤ ਹੈਗੀ। ਕਹਿੰਦਾ ਤੇਰੇ ਨਾਲੋਂ ਫਕੀਰ ਜੀ ਮੈਂ ਅਕਲ ਜ਼ਿਆਦਾ ਰੱਖਦਾ ਹਾਂ। ਕੀ ਅਕਲ ਹੈ ਤੈਨੂੰ ਜਿਹੜਾ ਤੂੰ ਗੁਰੂ ਨੂੰ ਨਹੀਂ ਮਨਾ ਸਕਦਾ ਹਾਂ? ਕਹਿੰਦਾ ਮੈਂ ਇੰਨੀ ਅਕਲ ਰੱਖਦਾ ਹਾਂ ਬਈ ਜਲਿਆ ਵਾ ਮੁਰਦਾ ਹੋਵੇ, ਸੁਆਹ ਪਈ ਹੋਵੇ, ਮੈਂ ਮੰਤਰ ਕੇ ਉਹਦੇ ਉੱਪਰ ਜਲ ਛਿੱਟ ਦਵਾਂ ਤਾਂ ਉਹ ਮੁਰਦਾ ਉੱਠ ਕੇ ਹੱਸਣ ਲੱਗ ਪੈਂਦਾ। ਫਿਰ ਕਹਿੰਦੇ ਉਹ ਖਸਮ ਤਾਂ ਹੱਸਦਾ ਹੀ ਨਹੀਂ ਹੈ। ਕਹਿੰਦੇ ਮੌਲਾ ਤਾਂ ਮਨਾਇਆ ਮੰਨ ਜਾਂਦਾ, ਮੌਲਾ ਤਾਂ ਮਨਾਇਆ ਮੰਨ ਜਾਂਦਾ, ਪਰ ਗੁਰੂ ਮਨਾਣਾ ਮੁਸ਼ਕਲ ਹੈ। ਕਬਰਾਂ ਵਿੱਚ ਮੁਰਦੇ ਹੱਸ ਜਾਂਦੇ, ਪਰ ਗੁਰੂ ਹਸਾਉਣਾ ਮੁਸ਼ਕਲ ਹੈ। ਕਹਿੰਦੇ ਕੋਈ ਹੋਰ ਢੰਗ ਦੱਸਣਾ ਤਾਂ ਦੱਸ। ਕਹਿੰਦੇ ਗੁਰੂ ਲੋਕ ਗਾਵਣ ਤੇ ਪ੍ਰਸੰਨ ਹੋ ਜਾਇਆ ਕਰਦੇ। ਬੁੱਲ੍ਹਿਆ ਜੇ ਤੈਨੂੰ ਗਾਵਣਾ ਨੱਚਣਾ ਆ ਜਾਵੇ ਤਦ ਹੋ ਸਕਦਾ ਵੀ ਗੱਲ ਬਣ ਜਾਵੇ। ਨੱਚਣਾ ਗਾਵਣਾ ਕਿ ਦਿਨਾਂ ਵਿੱਚ ਆ ਜਾਂਦਾ, ਉਹ ਤਾਂ ਸਾਲਾਂ ਦੀ ਗੱਲ ਸੀ। ਹੁਣ ਨੱਚਣਾ ਗਾਵਣਾ ਉਸ ਵਕਤ ਜਿਹੜੇ ਤੇ ਵੇਸ਼ੀਆਂ ਜਾਣਦੀਆਂ ਸੀਆਂ, ਉਹ ਕਹਿੰਦੇ ਵੀ ਜੇ ਨੱਚਣਾ ਗਾਉਣਾ ਮੈਂ ਸਿੱਖ ਲਵਾਂ ਤਾਂ ਗੁਰੂ ਪ੍ਰਸੰਨ ਹੋ ਜਾਊਗਾ। ਕਹਿੰਦੇ ਵੀ ਦੇਖਣ ਵਿੱਚ ਏਦਾਂ ਆਉਂਦਾ ਹੈ ਵੀ ਗੁਰੂ ਲੋਕ ਗਾਏ ਤੇ ਬੜੇ ਖੁਸ਼ ਹੁੰਦੇ ਹਨ, ਪਰ ਬਈ ਗੱਲ ਗੱਲ ਤਾਂ ਬੜੀ ਮੁਸ਼ਕਲ ਹੈ ਤੇ ਵੇਸ਼ੀਆਂ ਦੇ ਪਾਸ ਜਾ ਕੇ ਗਾਣਾ ਸਿੱਖਣਾ ਹੈ, ਤੈਨੂੰ ਸੰਗਤਾਂ ਨਹੀਂ ਲੱਗੂਗੀ। ਤਾਂ ਬੁੱਲੇ ਸ਼ਾਹ ਇੱਕ ਪੰਕਤੀ ਬੋਲਦਾ, ਬੋਲੋ ਬੰਦੀ ਛੋੜ ਮਹਾਰਾਜ ਬੋਲਣਗੇ ਬਈ। ਉਹ ਮੇਰੀ ਸ਼ਾਨ ਵਿੱਚ ਫਰਕ ਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਫਰਕ ਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਫਰਕ ਨਾ ਇੱਥੇ ਆ ਜਾਓ ਕੋਈ। ਬੋਲ ਨਹੀਂ ਹੁੰਦਾ। ਮੇਰੀ ਸ਼ਾਨ ਵਿੱਚ ਫਰਕ ਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਫਰਕ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੇ ਪਿਆਰੇ ਮੈਂ ਨੱਚ ਕੇ ਮਨਾਵਾਂ ਪੀਰ ਨੂੰ, ਮੇਰੇ ਪਿਆਰ ਮੈਂ ਨੱਚ ਕੇ ਮਨਾਵਾਂ ਪੀਰ ਨੂੰ।
ਵਾਹ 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 ਵਾਹ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਵਾਹ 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 ਵਾਹ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਉਹ ਮੇਰੀ ਸ਼ਾਨ ਵਿੱਚ ਫਰਕ ਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਯਾਰ ਨੂੰ। ਮੇਰੀ ਸ਼ਾਨ ਵਿੱਚ ਫਰਕ ਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਯਾਰ ਨੂੰ। ਮੇਰੀ ਸ਼ਾਨ ਵਿੱਚ ਫਰਕ ਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਯਾਰ ਨੂੰ। ਮੇਰੀ ਸ਼ਾਨ ਵਿੱਚ ਫਰਕ ਨਾ ਪੈਂਦਾ,
ਓ ਹਟ ਜਾ ਮੁਲਾਨਾ ਅੱਜ ਮੈਨੂੰ ਮੱਥੇ ਤਿਲਕ ਲਗਾਵਣ ਦੇ, ਆਪਣਾ ਯਾਰ ਮਨਾਵਣ ਖਾਤਰ ਮੈਨੂੰ ਘਰ ਦੇ ਦਰਵਾਜ਼ੇ ਜਾਵਣ ਦੇ।
ਸੁਣੋ ਬਈ,
ਬੇਸ਼ਵਾ ਬਣਿਆ ਮੇਰੀ ਇੱਜ਼ਤ ਨਾ ਘਟਦੀ, ਮੈਨੂੰ ਨੱਚ ਨੱਚ ਯਾਰ ਮਨਾਵਣ ਦੇ।
ਓ ਪੀਰ
ਨੇਰਾ ਹੁੰਦਾ ਤਾਂ ਘੁੰਡ ਕੱਢ ਲੈਂਦਾ,
ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਫਰਕ ਨਾ ਪੈਂਦਾ, ਨੱਚ ਕੇ ਮਨਾਵਾਂ ਪੀਰ ਨੂੰ। ਬੋਲੋ। ਵਿੱਚ ਫਰਕ ਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੇ ਮੈਂ ਨੱਚ ਕੇ ਮਨਾਵਾਂ ਪੀਰ ਨੂੰ।
ਵਾਹ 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 ਵਾਹ, ਮੈਂ ਨੱਚ ਕੇ ਮਨਾਵਾਂ ਪੀਰ ਨੂੰ, ਵਾਹ ਵਾਹ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਉਹ ਮੇਰੀ ਸ਼ਾਨ ਵਿੱਚ ਫਰਕ ਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਯਾਰ ਨੂੰ। ਮੇਰੀ ਸ਼ਾਨ ਵਿੱਚ ਫਰਕ, ਮੈਂ ਨੱਚ ਕੇ ਮਨਾਵਾਂ ਯਾਰ ਨੂੰ। ਉਹ ਤੁਸੀਂ ਤਾਂ ਮੇਰੇ ਨਾਲ ਬੋਲੋ ਕੋਈ ਮਾੜਾ ਮੋਟਾ ਤੁਸੀਂ।
ਓ ਯਾਰ ਮੇਰਾ ਦੀਨ ਤੇ ਅਮਾਨਾ, ਯਾਰ ਮੇਰਾ ਮੇਰੀ ਜਿੰਦ ਜਾਨ, ਇਹ ਹੱਸੇ ਤਾਂ ਜੱਗ ਹੱਸ ਪੈਂਦਾ, ਮੈਂ ਨੱਚ ਕੇ ਮਨਾਵਾਂ ਯਾਰ ਨੂੰ।
ਫਰਕ ਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਯਾਰ ਨੂੰ। ਮੈਂ ਨੱਚ ਕੇ ਮਨਾਵਾਂ ਪੀਰ ਨੂੰ, ਮੇਰੀ ਸ਼ਾਨ ਵਿੱਚ ਫਰਕ ਨਾ। ਉਹ ਇੱਕ ਰੱਖ ਕੇ ਉੱਤੇ ਤਾਂ ਵੇਚਣਾ ਉੱਤੇ ਨੱਚ ਕੇ ਮਨਾਵਾਂ।
ਇਹ ਇਹਨਾਂ ਰਿਕਾਰਡਿੰਗ ਹੁੰਦੀ ਹੈ। ਹਾਂ, ਇਹ ਰੀਲ ਭਰਦੀ ਮੇਰੇ। ਬੋਲਦਾ ਨਹੀਂ ਇਹ, ਬੋਲਦਾ ਨਹੀਂ।
ਵੇਦ ਪੁਰਾਣ ਦਾ ਅਸੂਲ ਹੈ ਜੀ, ਇਹ ਤਾਂ ਵੇਦ ਪੁਰਾਣ ਦਾ ਅਸੂਲ ਹੈ ਜੀ।
ਨਹੀਂ ਕਰ ਇਹ ਬੋਲਦੇ ਕੀ ਹੋਣਗੇ? ਇਹ ਕਿਆ ਕਰਦੇ ਨੇ?
ਬਿਨਾਂ ਗੁਰਾਂ ਤੋਂ ਬੰਦਗੀ ਫਜ਼ੂਲ ਹੈ ਜੀ। ਬਿਨਾਂ ਗੁਰਾਂ ਤੋਂ ਹੈ ਧੱਕਾ ਅੱਗੇ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਵਾਰ ਕਰਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਵਾਰ ਕਰਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਵਾਰ ਕਰਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਵਾਰ ਕਰਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਵਾਰ ਕਰਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਵਾਰ ਕਰਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੀ ਸ਼ਾਨ ਵਿੱਚ ਵਾਰ ਕਰਨਾ ਪੈਂਦਾ, ਮੈਂ ਨੱਚ ਕੇ ਮਨਾਵਾਂ ਪੀਰ ਨੂੰ। ਮੇਰੇ ਪਿਆਰੇ, ਮੈਂ ਨੱਚ ਕੇ ਮਨਾਵਾਂ ਪੀਰ ਨੂੰ।
ਇਹ ਕਾਕੇ ਦੇ ਕੰਮ ਨੱਚਣ ਫਿਰ ਚਾਹੇ ਬੋਲਦਾ ਕਿ ਬੇਕਾਮ ਨੱਚਣ। ਮੈਂ ਰੀਲ ਭਰਦੀ ਉਹਦੇ ਨਾਲ।
ਬੋਲੋ ਬੰਦੀ ਛੋੜ ਮਹਾਰਾਜ ਕੀ। ਬੁੱਲੇ ਸ਼ਾਹ ਕਹਿੰਦਾ ਹੈ, ਜੇ ਮੇਰਾ ਪੀਰ ਮੰਨ ਜਾਏ ਤਾਂ ਮੇਰੀ ਸ਼ਾਨ ਵਿੱਚ ਕਿਆ ਫਰਕ ਪੈਣ ਲੱਗਾ ਹੈ। ਬੁੱਲੇ ਸ਼ਾਹ ਨੇ ਵੇਸ਼ਿਆ ਦੇ ਜਾ ਕੇ ਗਾਣਾ ਸਿੱਖਣਾ ਸ਼ੁਰੂ ਕਰ ਦਿੱਤਾ। ਬਰਤਨ ਮਾਂਜਣੇ, ਬਸਤਰ ਧੋਣੇ, ਝਾੜੂ ਫੇਰਨਾ, ਸਾਲੋਂ ਬੀਤ ਗਏ। ਸਾਲੋਂ ਬੀਤਣ ਤੋਂ ਬਾਅਦ ਬੁੱਲੇ ਸ਼ਾਹ ਨੂੰ ਢੰਗ ਆ ਗਿਆ ਗਾਵਣ ਦਾ ਵੀ, ਨੱਚਣ ਦਾ ਵੀ। ਤੇ ਇਹਨਾਂ ਦੇ ਗੱਲ ਮੇਚ ਨਹੀਂ ਆਉਂਦੀ ਭਈਆ, ਇਹ ਤਾਂ ਜਲੇ ਭੁੱਜੇ ਮੈਂ ਲੋਕਾਂ ਦੀ ਗੱਲ ਹੈ ਜਿਹੜੀ ਅਸੀਂ ਕਹਿੰਦੇ ਹਾਂ। ਇਹ ਤਾਂ ਲੋਕ ਤਮਾਸ਼ਾ ਦੇਖਣ ਵਾਸਤੇ ਆਉਂਦੇ ਹਨ। ਇਹਨਾਂ ਨੂੰ ਪਤਾ ਕਿਆ ਵੀ ਗੁਰੂ ਕਿਆ ਹੁੰਦੇ ਨੇ, ਇਹਨਾਂ ਨੂੰ ਕਿਆ ਪਤਾ ਵੀ ਪੀਰ ਕਿਆ ਹੁੰਦੇ ਨੇ, ਇਹਨਾਂ ਨੂੰ ਇਹ ਪਤਾ ਵੀ ਮਾਰਫਤ ਦੀਆਂ ਗੱਲਾਂ ਕਿਆ ਹੁੰਦੀਆਂ ਨੇ। ਇਹ ਤਾਂ ਸਿੱਧੇ ਡਗੇ ਲਾਵਣ ਸਿੱਖੇ ਵੇਖਣਗੇ।